ਇਹਨਾਂ ਦਾ ਰੰਗ ਨਹੀਂ ਬਦਲਦਾ। ਕਹਿਣ ਲੱਗੇ ਵੀ ਮਹਾਰਾਜ ਤੁਸੀਂ ਕਿਹਾ ਵੀ ਕਲਯੁੱਗ ਸ਼ੁਰੂ ਹੋ ਜਾਣਾ ਹੈ, ਉਹਦੇ ਚ ਤਾਰਿਆਂ ਦਾ ਰੰਗ ਕਿਹੋ ਜਿਹਾ ਹੋਏਗਾ, ਸੂਰਜ ਦੀ ਧੁੱਪ ਕਿਹੋ ਜਿਹੀ ਹੋਏਗੀ, ਚੰਦਰਮਾ ਦਾ ਪ੍ਰਕਾਸ਼ ਕਿਹੋ ਜਿਹਾ ਹੋਏਗਾ, ਫਲ ਕਿਹੇ ਜਿਹੇ ਲੱਗਣਗੇ, ਜੀਵ ਜੰਤੂ ਕਿਹੇ ਜਿਹੇ ਹੋਣਗੇ। ਉਸ ਵੇਲੇ ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਪਿਆਰਿਓ ਇਹ ਤਾਂ ਗੱਲਾਂ ਸਮੇਂ ਨਾਲ ਹੁੰਦੀਆਂ ਨੇ, ਬਦਲ ਜਾਂਦਾ ਹੈ, ਹਵਾ ਵੀ ਬਦਲ ਜਾਏਗੀ। ਇੰਨੀ ਸ਼ੁੱਧ ਹਵਾ ਕਲਯੁੱਗ 'ਚ ਨਹੀਂ ਮਿਲਣੀ, ਪੋਲਿਊਟਡ ਏਅਰ ਮਿਲੇਗੀ। ਆਦਮੀ ਨੂੰ ਸਾਹ ਲੈਣਾ ਔਖਾ ਹੋ ਜਾਏਗਾ। ਚੀਜ਼ਾਂ ਖਾਣ ਪੀਣ ਵਾਲੀਆਂ ਦੇ ਵਿੱਚ ਜ਼ਹਿਰੀਲੀਆਂ ਚੀਜ਼ਾਂ ਮਿਲਣਗੀਆਂ, ਉਹ ਵੀ ਸ਼ੁੱਧ ਨਹੀਂ ਮਿਲਣੀਆਂ। ਨਾ ਦੁੱਧ ਸ਼ੁੱਧ ਮਿਲੇਗਾ, ਨਾ ਕੋਈ ਦਾਣਾ ਸ਼ੁੱਧ ਮਿਲੇਗਾ, ਨਾ ਕੱਪੜਾ ਸ਼ੁੱਧ ਮਿਲੇਗਾ। ਸਾਰੇ ਅਸ਼ੁੱਧੀ ਫੈਲ ਜਾਏਗੀ ਕਲਯੁੱਗ ਦੇ ਅੰਦਰ ਤੇ ਆਦਮੀ ਦਾ ਜਿਹੜਾ ਮਨ ਹੈ ਇਹ ਬਦਲ ਜਾਏਗਾ। ਆ ਜਿਹੜਾ ਹੁਣ ਕਰਮ ਧਰਮ ਵਾਲਾ ਸੱਚਾ ਮਨ ਹੈ ਇਹ ਨਹੀਂ ਰਹਿਣਾ, ਇਹ ਬਦਲ ਜਾਏਗਾ। ਕਹਿੰਦੇ ਕੋਈ ਕੇਸ ਆਇਆ ਤੁਹਾਡੇ ਕੋਲ? ਕਹਿੰਦੇ ਮਹਾਰਾਜ ਇੱਕ ਕੇਸ ਐਸਾ ਆਇਆ ਹੈ ਕਿ ਇੱਕ ਬੰਦੇ ਨੇ ਜ਼ਮੀਨ ਖਰੀਦੀ ਹੈ ਤੇ ਉਹਦੇ ਜਦੋਂ ਉਹ ਖੂਹ ਲਾਉਣ ਲੱਗਿਆ ਉਹਦੇ ਚੋਂ ਸੋਨਾ ਨਿਕਲਿਆ ਆ, ਦਫੀਨਾ ਨਿਕਲਿਆ ਆ। ਉਹ ਸਾਡੇ ਕੋਲ ਜਮ੍ਹਾਂ ਕਰਾ ਗਏ ਨੇ ਕਿ ਅਸੀਂ ਜਿੱਥੋਂ ਖੇਤ ਲਿਆ ਸੀ ਉਸ ਨੂੰ ਦੇ ਰਹੇ ਸੀ। ਉਹ ਕਹਿੰਦਾ ਵੀ ਮੇਰਾ ਤਾਂ ਹੱਕ ਨਹੀਂ ਹੈ, ਤੇ ਜਦ ਮੈਂ ਖੇਤ ਵੇਚਤਾ ਚਾਹੇ ਇਹਦੇ ਚੋਂ ਕੁਛ ਨਿਕਲਿਆ ਹੋਵੇ ਮੇਰਾ ਕੀ ਹੱਕ ਹੈ? ਮੈਂ ਦਰਖਤ ਵੀ ਨਾਲ ਵੇਚਤੇ, ਸਭ ਚੀਜ਼ਾਂ ਜੇ ਖੂਹ ਲੱਗਿਆ ਉਹ ਵੀ ਨਾਲ ਵੇਚਤਾ, ਜੇ ਧਰਤੀ ਵਿੱਚੋਂ ਕੁਛ ਨਿਕਲਿਆ ਉਹ ਤੇ ਮੇਰਾ ਹੱਕ ਨਹੀਂ। ਕਹਿੰਦੇ ਅਸੀਂ ਇਹ ਕਹਿੰਦੇ ਆ ਵੀ ਅਸੀਂ ਤੇਤੋਂ ਕੇਵਲ ਜ਼ਮੀਨ ਲਈ ਆ, ਹੋਰ ਚੀਜ਼ ਨਹੀਂ ਲਈ, ਇਹਦੇ 'ਚ ਦਫੀਨਾ ਪਿਆ, ਦੱਬਿਆ ਹੋਇਆ ਸੋਨਾ ਪਿਆ। ਕਹਿਣ ਲੱਗੇ ਮਹਾਰਾਜ ਨਾ ਉਹ ਲੈਂਦੇ ਨੇ ਨਾ ਉਹ ਲੈਂਦੇ ਆ, ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾ ਦਿਓ। ਕਹਿੰਦੇ ਦੋ ਕੁ ਮਹੀਨੇ ਠਹਿਰੋ, ਪੇਸ਼ੀ ਪਾ ਦਿਓ ਲੰਮੀ। ਦੋ ਮਹੀਨੇ ਦੀ ਪੇਸ਼ੀ ਪਾਤੀ। ਪਾਉਣ ਤੇ ਬਾਅਦ ਦੋਹਾਂ ਦੀਆਂ ਅਰਜ਼ੀਆਂ ਆ ਗਈਆਂ। ਪਹਿਲੇ ਨੇ ਕਿਹਾ ਅਸੀਂ ਕੇਸ ਵਾਪਸ ਲੈਂਦੇ ਹਾਂ, ਸਾਡਾ ਹੱਕ ਹੈ ਜਿਹੜੀ ਚੀਜ਼ ਸਾਡੀ ਜ਼ਮੀਨ ਚੋਂ ਨਿਕਲੀ ਹੈ। ਦੂਜੇ ਕਹਿਣ ਲੱਗੇ, ਦੂਜਿਆਂ ਨੇ ਅਰਜ਼ੀ ਦੇ ਦਿੱਤੀ ਕਿ ਮਹਾਰਾਜ ਸਾਨੂੰ ਸੋਨਾ ਦਵਾਇਆ ਜਾਵੇ, ਕਿਉਂਕਿ ਅਸੀਂ ਖੇਤ ਬੀਜਿਆ, ਦਫੀਨਾ ਨਹੀਂ ਵੇਚਿਆ ਹੈਗਾ, ਖੇਤ ਵੇਚਿਆ। ਕਹਿੰਦੇ ਉਲਟਾ ਹੋ ਗਿਆ ਮਹਾਰਾਜ। ਕਹਿੰਦੇ ਆਹ ਕਲਯੁਗ ਨੇ ਪਹਿਲਾ ਲੱਛਣ ਦਿਖਾਇਆ, ਪਹਿਲਾਂ ਪੈਰ ਰੱਖਦੀ ਸਾਰ ਬਈ ਮੇਰੇ ਰਾਜ ਚ ਆਏ ਹੋਣਾ, ਖਿਆਲ ਬਦਲ ਗਏ ਦੁਨੀਆ ਦੇ। ਕਹਿਣ ਲੱਗੇ ਮਹਾਰਾਜ ਕੀ ਹੋਏਗਾ? ਕਹਿੰਦੇ ਤੁਸੀਂ ਐਂ ਕਰੋ, ਅੰਮ੍ਰਿਤ ਵੇਲੇ ਉੱਠੋਗੇ, ਇਸ਼ਨਾਨ ਕਰਕੇ ਫੁਰਨਾ ਕਰ ਲਿਓ ਵੀ ਕਲਯੁਗ ਦਾ ਸਾਨੂੰ ਵਰਤਾਰਾ ਦਿਸ ਜਾਵੇ, ਤੁਹਾਨੂੰ ਦਿਸ ਜਾਏਗਾ। ਤਾਂ ਜਿਸ ਵਕਤ ਕ੍ਰਿਸ਼ਨ ਮਹਾਰਾਜ ਕੋਲ ਫੇਰ ਇਕੱਠੇ ਹੋਏ, ਕਹਿੰਦੇ ਕੁਛ ਦੇਖਿਆ ਭਾਈ? ਕਹਿੰਦੇ ਹਾਂ ਜੀ। ਕਹਿੰਦੇ ਸਮਝ ਪਿਆ? ਕਹਿੰਦੇ ਨਾ ਮਹਾਰਾਜ ਕੁਛ ਨਹੀਂ ਸਮਝ ਪਿਆ। ਕਹਿਣ ਲੱਗੇ ਕੀ ਦੇਖਿਆ?
ਪਹਿਲਾ ਕਹਿਣ ਲੱਗਾ ਕਿ ਮਹਾਰਾਜ ਮੈਂ ਦੇਖਿਆ ਕਿ ਇੱਕ ਖੇਤ ਹੈ ਹਰਾ ਭਰਾ, ਉਹਦੀ ਰਾਖੀ ਬਾੜ ਕਰ ਰਹੀ ਹੈ, ਪਰ ਮੇਰੇ ਦੇਖਦੇ ਦੇਖਦੇ ਹੋਇਆ ਕਿ ਬਾੜ ਨੂੰ ਮੂੰਹ ਲੱਗ ਗਿਆ, ਉਹ ਜਿਵੇਂ ਪਸ਼ੂ ਖਾਂਦੇ ਨੇ ਐ ਸਾਰੀ ਉਹ ਖੇਤੀ ਖਾ ਗਈ। ਸੋ ਮਹਾਰਾਜ ਮੇਰੇ ਸਮਝ ਨਹੀਂ ਆ ਰਹੀ ਕੀ ਕਰੀ ਜਾਂਦਾ ਉਹਨੇ, ਇਹ ਮੇਰੇ ਸਮਝ ਵਿੱਚ ਨਹੀਂ ਆ ਰਹੀ ਗੱਲ। ਕਹਿਣ ਲੱਗੇ ਤੈਂ ਕੀ ਦੇਖਿਆ ਭਾਈ? ਦੂਏ ਨੂੰ ਪੁੱਛਿਆ। ਦੂਆ ਕਹਿਣ ਲੱਗਿਆ ਕਿ ਮਹਾਰਾਜ ਮੈਂ ਇੱਕ ਹਾਥੀ ਦੇਖਿਆ, ਦੋ ਸੁੰਡਾਂ ਨੇ ਉਹਦੇ, ਇੱਕ ਸੁੰਡ ਦੇ ਨਾਲ ਮਾਸ ਖਾਈ ਜਾਂਦਾ, ਇੱਕ ਨਾਲ ਘਾਹ ਖਾਈ ਜਾਂਦਾ। ਹਾਥੀ ਮਾਸ ਖਾਂਦਾ ਨਹੀਂ ਹੁੰਦਾ, ਇਹ ਵੀ ਮੈਨੂੰ ਅਜੀਬ ਗੱਲ ਲੱਗੀ। ਤੀਸਰੇ ਨੂੰ ਪੁੱਛਿਆ ਵੀ ਤੈਂ ਕੀ ਦੇਖਿਆ? ਕਹਿਣ ਲੱਗਿਆ ਮਹਾਰਾਜ ਮੈਂ ਇਹ ਦੇਖਿਆ ਕਿ ਇੱਕ ਹੰਸ ਹੈ, ਬਹੁਤ ਸੁੰਦਰ ਹੈ, ਉਹਦੇ ਫੰਘਾਂ ਦੇ ਉੱਤੇ ਵੇਦਾਂ ਦੇ ਸ਼ਲੋਕ ਲਿਖੇ ਹੋਏ ਨੇ, ਉਹਦੇ ਮੂਹਰੇ ਦੋ ਚੋਗਾ ਪਿਆ ਮੋਤੀਆਂ ਦਾ, ਮੋਤੀ ਤਾਂ ਨਹੀਂ ਉਹ ਖਾਂਦਾ ਲੇਕਿਨ ਕੀੜੇ ਖਾ ਰਿਹਾ। ਚੌਥੇ ਨੂੰ ਕਹਿਣ ਲੱਗੇ ਤੈਂ ਕੀ ਦੇਖਿਆ? ਕਹਿਣ ਲੱਗੇ ਮਹਾਰਾਜ ਮੈਂ ਇਹ ਦੇਖਿਆ ਕਿ ਇੱਕ ਖੂਹ ਦੇ ਵਿੱਚੋਂ ਡੋਲ ਭਰ ਕੇ ਪਾਣੀ ਦਾ ਕੱਢਿਆ, ਦਸ ਘੜੇ ਭਰ ਕੇ, ਉਹ ਮੁੜ ਕੇ ਘੜਿਆਂ ਨੂੰ ਡੋਲ ਚ ਪਾਉਣ ਲੱਗ ਗਿਆ ਤੇ ਡੋਲ ਚੌਥਾ ਹਿੱਸਾ ਵੀ ਨਾ ਭਰਿਆ, ਤਿੰਨ ਹਿੱਸੇ ਖਾਲੀ ਰਹਿ ਗਿਆ। ਮੈਨੂੰ ਇਹ ਹੈਰਾਨੀ ਹੈ ਬਈ ਉਹਦਾ ਹੀ ਪਾਣੀ ਉਹਨੂੰ ਭਰ ਨਾ ਸਕਿਆ। ਪੰਜਵੇਂ ਨੂੰ ਕਿਹਾ ਵੀ ਤੈਂ ਕੀ ਦੇਖਿਆ? ਉਹ ਕਹਿੰਦਾ ਮਹਾਰਾਜ ਮੈਂ ਤਾਂ ਇੱਕ ਅਜੀਬ ਗੱਲ ਦੇਖੀ, ਇੱਕ ਬਹੁਤ ਵੱਡਾ ਪਹਾੜ ਹਜ਼ਾਰਾਂ ਟਨਾਂ ਦਾ ਪਹਾੜ ਚੋਟੀ ਤੋਂ ਰੁੜਦਾ, ਵੱਡੇ ਵੱਡੇ ਕੈਲੋਂ ਤੇ ਚੀਲ ਦੇ ਦਰਖਤਾਂ ਨੂੰ ਤੂੜੀ ਬਣਾਉਂਦਾ ਤੁਰਿਆ ਆਉਂਦਾ, ਇੰਨਾ ਭਾਰ ਹੈ। ਅੱਗੇ ਇੱਕ ਖੱਡ ਆ ਗਈ, ਉਹਦੇ ਚ ਗਿਰਨ ਲੱਗਿਆ, ਇੱਕ ਘਾਹ ਦੇ ਬੂਟੇ ਨੇ ਰੋਕ ਲਿਆ, ਉਹ ਹਿੱਲਣ ਨਹੀਂ ਦਿੰਦਾ। ਘਾਹ ਦਾ ਕਮਜ਼ੋਰ ਬੂਟਾ ਪਰ ਉਹਨੂੰ ਹਿੱਲਣ ਨਹੀਂ ਦਿੰਦਾ। ਕਹਿੰਦੇ ਕੋਈ ਸਮਝ ਪਿਆ ਤੁਹਾਡੇ? ਕਹਿੰਦੇ ਨਾ ਮਹਾਰਾਜ ਸਾਡੇ ਤਾਂ ਸਮਝ ਨਹੀਂ ਪਿਆ। ਕਹਿਣ ਲੱਗੇ ਦੇਖੋ, ਪਹਿਲੇ ਨੂੰ ਕਹਿਣ ਲੱਗੇ ਵੀ ਤੈਨੂੰ ਕਲਯੁਗ ਦੇ ਅੰਦਰ ਜਿਹੜੇ ਰਾਜ ਚੱਲਣੇ ਨੇ ਉਹ ਇਹ ਹੈ ਕਿ ਰਾਜਾ ਹੁੰਦਾ ਰਾਖੀ ਕਰਨ ਵਾਸਤੇ, ਲੇਕਿਨ ਬਾੜ ਜਿਹੜੀ ਹੁੰਦੀ ਹੈ ਰਾਖੀ ਕਰਦੀ ਹੈ, ਰਾਖੀ ਬਾੜ ਕਦੇ ਖੇਤ ਨੂੰ ਨਹੀਂ ਖਾਂਦੀ। ਲੇਕਿਨ kalyug ਦੇ ਅੰਦਰ ਜਿਹੜੇ ਸ਼ਾਸਕ ਹੋਣਗੇ ਉਲਟੀ ਬਾੜ ਖੇਤ ਕੋ ਖਾਈ।
ਇਹ ਪਰਜਾ ਨੂੰ ਖਾ ਜਾਇਆ ਕਰੂਗੀ, ਰਿਸ਼ਵਤਾਂ ਹੋਣਗੀਆਂ, ਬੇਅੰਤ ਰੌਲਾ ਗੋਲਾ ਹੋਏਗਾ ਤੇ ਇੱਕ ਤਰ੍ਹਾਂ ਪਰਜਾ ਨੂੰ ਇਹ ਖਾ ਜੂ। ਦੂਸਰੇ ਨੂੰ ਕਹਿਣ ਲੱਗੇ ਤੈਂ ਕੀ ਦੇਖਿਆ ਭਾਈ? ਕਹਿਣ ਲੱਗਿਆ ਮਹਾਰਾਜ ਮੈਂ ਇੱਕ ਹਾਥੀ ਦੇਖਿਆ, ਦੋ ਸੁੰਡਾਂ ਨੇ, ਆਮ ਤੌਰ ਤੇ ਇੱਕ ਹੁੰਦੀ ਹੈ। ਕਹਿਣ ਲੱਗੇ ਕਲਯੁਗ ਦੇ ਜਿਹੜੇ ਨਿਆਂਕਾਰ ਹੋਣਗੇ, ਜਿਨ੍ਹਾਂ ਦੇ ਹੱਥਾਂ ਚੋਂ ਨਿਆਂ ਚੱਲੇਗਾ, ਕਹਿੰਦੇ ਉਹ ਸੱਚੇ ਬੰਦੇ ਤੋਂ ਵੀ ਰਿਸ਼ਵਤਾਂ ਲੈ ਲਿਆ ਕਰਨਗੇ, ਝੂਠੇ ਤੋਂ ਵੀ ਲੈ ਲਿਆ ਕਰਨਗੇ, ਕੰਮ ਕਿਸੇ ਦਾ ਵੀ ਨਹੀਂ ਹੋਇਆ ਕਰੇਗਾ, ਦੋਏ ਪਰੇਸ਼ਾਨ ਤੁਰੇ ਫਿਰਿਆ ਕਰਨਗੇ। ਤੀਸਰਾ ਕਹਿਣ ਲੱਗਿਆ ਕਿ ਮਹਾਰਾਜ ਮੈਂ ਇੱਕ ਹੰਸ ਦੇਖਿਆ, ਉਹਦੇ ਫੰਘਾਂ ਤੇ ਵੇਦਾਂ ਦੇ ਸ਼ਲੋਕ ਲਿਖੇ ਹੋਏ ਨੇ, ਉਹ ਮੋਤੀਆਂ ਨੂੰ ਛੱਡ ਕੇ ਕੀੜੇ ਖਾਂਦਾ। ਕਹਿਣ ਲੱਗੇ ਕਲਯੁਗ ਦੇ ਵਿੱਚ ਜਿਹੜੇ ਪ੍ਰਚਾਰਕ ਹੋਣਗੇ ਨਾ, ਧਰਮ ਦੇ ਪ੍ਰਚਾਰ ਕਰਨ ਵਾਲੇ ਆਚਾਰੀਆ, ਉਹ ਨਾਮ ਰੂਪੀ ਮੋਤੀ ਤਾਂ ਉਹਨਾਂ ਨੇ ਖਾਣੇ ਨਹੀਂ ਹੈ, ਵਿਸ਼ੇ ਵਿਕਾਰ ਰੂਪੀ ਕੀੜਿਆਂ ਨੂੰ ਖਾਣਗੇ, ਗੁਜ਼ਾਰਾ ਕਰਨਗੇ ਸ਼ਲੋਕ ਸੁਣਾ ਸੁਣਾ ਕੇ, ਥਿਉਰੀਆਂ ਸੁਣਾ ਸੁਣਾ ਕੇ, ਲੇਕਿਨ ਉਹਨਾਂ ਦਾ ਕਰੈਕਟਰ ਕੁਛ ਨਹੀਂ ਹੋਏਗਾ, ਝੂਠੇ ਹੋਣਗੇ, ਗਲਤ ਹੋਣਗੇ, ਪਾਪਾਂ 'ਚ ਪ੍ਰਵਿਰਤ ਹੋਣਗੇ ਤੇ ਦੁਨੀਆ ਦੇ ਵਿੱਚ ਪ੍ਰਚਾਰ ਕਰਨਗੇ ਧਰਮ ਦਾ। ਆਪ ਅੰਨੇ ਹੋਣਗੇ, ਲੋਕਾਂ ਨੂੰ ਅੰਨੇ ਕਰ ਦੇਣਗੇ ਸਾਰਿਆਂ ਨੂੰ, ਅਨੁਭਵ ਵੀ ਹੋਣੇ ਹੋਣਗੇ, ਆਪ ਮਾਸ ਮੱਛੀਆਂ ਖਾਣਗੇ, ਪਰਮੇਸ਼ਰ ਦੇ ਨਾਮ ਵੱਲ ਨਹੀਂ ਜਾਣਗੇ। ਉਹੀ ਦੁਨੀਆ ਨੂੰ ਕਹਿਣਗੇ ਤੁਸੀਂ ਖਾਓ, ਠੀਕ ਹੈ, ਕੀ ਪਾਪ ਹੈ ਇਹਦੇ 'ਚ, ਸ਼ਰਾਬ ਦਾ ਕੀ ਪਾਪ ਹੈ। ਚੌਥਾ ਕਹਿਣ ਲੱਗਿਆ ਮਹਾਰਾਜ ਮੈਂ ਡੋਲ ਦੇਖਿਆ, ਕਹਿੰਦੇ ਉਹਨੇ ਦੱਸ ਦਿੱਤਾ ਕਲਯੁਗ ਨੇ ਕਿ ਮੇਰੇ ਰਾਜ ਦੇ ਅੰਦਰ ਉਪਜ ਬਹੁਤ ਹੋਏਗੀ, ਫਸਲਾਂ ਫਲ ਬਹੁਤ ਦੇਣਗੀਆਂ, ਪੈਸਾ ਬੇਅੰਤ ਹੋਏਗਾ, ਪਰ ਰਜਣਾ ਕਿਸੇ ਨੇ ਨਹੀਂ ਹੈ, ਸਭ ਭੁੱਖੇ ਹੀ ਭੁੱਖੇ ਰਹਿਣਗੇ, ਭੁੱਖਾ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾ। ਤ੍ਰਿਸ਼ਨਾ ਦੀ ਅਗਨ ਲੱਗੀ ਰਹੇਗੀ ਹਰੇਕ ਦੇ ਅੰਦਰ, ਰੱਜ ਕਿਸੇ ਨੂੰ ਨਹੀਂ ਆਏਗਾ। ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ, ਕੋਟ ਜੋੜੇ ਕਰੋੜ ਜੋੜ ਲਿਆ, ਕਹਿੰਦਾ ਥੋੜਾ ਹੀ ਹੈ ਕਰੋੜ ਤਾਂ, ਲੱਖ ਕਰੋੜੇ ਸੌ ਖਰਬ ਹੋ ਗਿਆ। ਕਹਿੰਦੇ ਇਹ ਵੀ ਥੋੜਾ ਮਨ ਨਾ ਹੋ ਰਿਹਾ ਹੈ, ਪਰੇ ਪਰੇ ਹੀ ਘੋਲੀ ਜੀ ਹੈ, ਹੋਰ ਮਿਲ ਜੇ, ਹੋਰ ਮਿਲ ਜੇ, ਹੋਰ ਮਿਲ ਜੇ। ਕਹਿੰਦੇ ਦੌੜ ਲੱਗਣੀ ਹੈ ਪੈਸਾ ਕਮਾਉਣ ਦੀ ਜਾਇਜ਼ ਨਜਾਇਜ਼ ਤਰੀਕੇ ਨਾਲ, ਕਿਸੇ ਬੰਦੇ ਨੇ ਸ਼ਾਂਤ ਨਹੀਂ ਹੋਣਾ, ਕਿਉਂਕਿ ਸ਼ਾਂਤੀ ਜਿਹੜੀ ਹੈ ਉਹ ਪਰਮੇਸ਼ਰ ਦੇ ਨਾਮ ਤੋਂ ਬਗੈਰ ਮਿਲਿਆ ਨਹੀਂ ਕਰਦੀ। ਕਿਤ ਬਿਧ ਮਨ ਧੀਰੇ, ਕਿਤ ਬਿਧ ਮਨ ਧੀਰੇ ਜੀ।
ਕਿਤ ਬਿਧ ਮਨ ਧੀਰੇ ਜੀ, ਕਿਤ ਬਿਧ ਮਨ ਧੀਰੇ। ਬਿਨ ਹਰ ਨਾਮ ਨ ਸ਼ਾਂਤ ਹੋਏ, ਬਿਨ ਹਰ ਨਾਮ ਨ ਸ਼ਾਂਤ ਹੋਏ। ਬਿਨ ਹਰ ਨਾਮ ਨ ਸ਼ਾਂਤ ਹੋਏ, ਬਿਨ ਹਰ ਨਾਮ ਨ ਸ਼ਾਂਤ ਹੋਏ।